ਸਾਡੇ ਬਹੁਤ ਸਾਰੇ ਬੰਦੇ ਕਰਜਾਈ ਹੋ ਜਾਂਦੇ ਸੀ। ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜਾਈ ਹੋਣ ਦਾ ਕਾਰਨ ਕੀ ਹੈ। ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ, ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ। ਕਰਜਾਈ ਹੋਣ ਦੇ ਦੋ ਮੁੱਖ ਕਾਰਨ ਲੱਭੇ ਜੀ। ਕਿਸੇ ਨੂੰ ਡੈਂਗੀ ਹੋ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਲਕਵਾ ਮਾਰ ਗਿਆ, ਕਿਸੇ ਨੂੰ ਜਿਹਨੂੰ ਆਪਾਂ ਪੈਰਾਲਿਸਿਸ ਕਹਿ ਦਿੰਦੇ ਆ, ਸਟ੍ਰੋਕ ਕਹਿੰਦੇ ਆ ਅੰਗਰੇਜ਼ੀ 'ਚ ਉਹਨੂੰ, ਕਿਸੇ ਨੂੰ ਹਾਰਟ ਅਟੈਕ ਹੋ ਗਿਆ। ਉਹ ਇੱਕ ਵਾਰੀ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਣਾ ਪੈ ਗਿਆ ਉਹਨੂੰ ਜੀ। ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ, ਗਹਿਣੇ ਰੱਖਿਆ ਗਿਆ, ਜ਼ਮੀਨ ਗਹਿਣੇ ਰੱਖੀ ਗਈ, ਗਹਿਣਾ ਗੱਟਾ ਕੁੜੀ ਦੇ ਵਿਆਹ ਲਈ ਰੱਖਿਆ ਸੀ ਉਹ ਵੀ ਵਿਕ ਗਿਆ। Out of pocket expenses on health, ਕਿ ਜੇ ਤੁਸੀਂ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ, ਮਾਨ ਸਰਕਾਰ ਨੇ ਕਿਹਾ ਇਹ ਨਹੀਂ ਕਰਨਾ ਜੀ। ਦੋ ਕੰਮ ਕੀਤੇ ਆ, ਸਰਕਾਰੀ ਹਸਪਤਾਲ ਠੀਕ ਕੀਤੇ ਆ, ਦਵਾਈਆਂ ਪਹੁੰਚਾਈਆਂ, ਡਾਕਟਰ ਨਰਸਾਂ ਪਹੁੰਚਾਈਆਂ, ਸਾਰੀ ਸਹੂਲਤ ਸਰਕਾਰੀ ਹਸਪਤਾਲਾਂ 'ਚ ਫ੍ਰੀ ਹੋਏਗੀ। ਫਿਰ ਵੀ ਕਿਸੇ ਨੂੰ ਲੋੜ ਪੈ ਜੇ, ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ ਦਸ ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਹਰ ਪਰਿਵਾਰ ਨੂੰ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦ ਦੀ, ਲੋਕਾਂ ਨੂੰ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਜਾਂ ਝੂਠਾ ਦੇਸ਼ ਪ੍ਰੇਮ। ਝੂਠਾ ਦੇਸ਼ ਪ੍ਰੇਮ ਕੀ ਹੈ ਜੀ? ਕਿ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਣ, ਉਹ ਤੁਹਾਨੂੰ ਗਾਲਾਂ ਕੱਢੀ ਜਾਣ, ਤੁਸੀਂ ਆਪਰੇਸ਼ਨ ਸਿੰਦੂਰ ਚੱਲਦਾ ਰਹੇਗਾ। ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ, ਜੇ ਤੁਸੀਂ ਗੱਲ ਕਰਦੇ ਹੋ ਵੈਸਟ ਏਸ਼ੀਆ ਦੀ, ਫਿਰ ਤਾਂ ਸਾਡੇ ਲੀਡਰ ਕਹਿੰਦੇ ਆ ਕਿ ਜੀ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ, ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ। ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਕਰਾਈ ਜਾਂਦੇ ਹੋ। ਵੱਡੇ ਵੱਡੇ ਅਫਸਰ, ਸਭ ਤੋਂ ਵੱਡੀ ਅਦਾਲਤ, ਉਹਦਾ ਸਭ ਤੋਂ ਵੱਡਾ ਜੱਜ, ਉਹਨੂੰ ਵੀ ਤੁਸੀਂ ਮਾਫ ਨਹੀਂ ਕਰਦੇ, ਉਹਦੇ ਤੇ ਵੀ ਕਾਸਟਿਸਟ ਜਿਹੜਾ ਤੁਸੀਂ ਅਟੈਕ ਕਰਦੇ ਹੋ, ਉਹਨੂੰ ਸ਼ਰੇਆਮ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਉਹਦੇ। ਜਿਹੜਾ ਇੱਕ ਵੱਡਾ ਏਡੀਜੀਪੀ, ਸਭ ਤੋਂ ਵੱਡਾ ਪੁਲਿਸ ਦਾ ਅਫਸਰ ਹੁੰਦਾ ਨੰਬਰ ਦੋ ਦਾ, ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ। ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ, ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਪਿਆਰ ਦੀ, ਤਿਆਗ ਦੀ, ਕੁਰਬਾਨੀਆਂ ਦੀ, ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਰੀਵਾਲ ਭਗਵੰਤ ਮਾਨ ਜੀ ਕਹਿੰਦੇ ਆ, ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ, ਚੰਗੀਆਂ ਸਿਹਤ ਸਹੂਲਤਾਂ ਦੀ, ਬੱਚਿਆਂ ਵਾਸਤੇ ਰੁਜ਼ਗਾਰ ਦੀ। ਸਾਡੇ ਬੱਚੇ, ਸਾਡੀਆਂ ਮਾਵਾਂ ਹੱਥ ਕੜੀਆਂ ਲਾ ਕੇ, ਬੇੜੀਆਂ 'ਚ ਬੰਨ੍ਹ ਕੇ ਜਹਾਜ਼ਾਂ 'ਚ ਭੇਜੇ ਜਾ ਰਹੇ ਆ। ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਅਰਾ ਨਹੀਂ ਨਿਕਲਿਆ। ਅਸੀਂ ਆਪਣੇ ਬੱਚਿਆਂ ਨੂੰ ਜਲੀਲ ਨਹੀਂ ਹੋਣ ਦਿਆਂਗੇ, ਇੱਥੇ ਹੀ ਦਿਆਂਗੇ ਰੁਜ਼ਗਾਰ ਤੁਹਾਡੇ ਬੱਚਿਆਂ ਨੂੰ, ਤੁਹਾਡੇ ਸਾਹਮਣੇ ਹੀ ਦਿਆਂਗੇ। ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਖੇਤੀਬਾੜੀ ਦੇ ਵਿੱਚ, ਹੜ੍ਹਾਂ ਦੀ ਰੋਕਥਾਮ ਕਰਨ ਦੇ ਵਿੱਚ, ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਇਹਦੇ ਤੇ ਕੰਮ ਕਰ ਰਹੀ ਹੈ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਬੰਦੇ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੇ, ਉਹਦੇ ਨਤੀਜਾ ਹੈ ਜੀ, ਨਹੀਂ ਤਾਂ ਪਚਾਨਵੇਂ ਕਿੱਥੇ ਐਮਐਲਏ ਆਉਂਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪ- ਪਾਰਟੀ ਹੈ, ਇਹ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਨੂੰ ਵੀ ਇਹੀ ਹਦਾਇਤਾਂ ਹੈਗੀਆਂ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ ਹੈ, ਅਸੀਂ ਦੇਖਣਾ ਕਿ ਮਰੀਜ਼ ਹੈ ਇਹ, ਉਹਦੀ ਕਿਹੜੀ ਪਾਰਟੀ ਹੈ, ਕਿਹੜੀ ਜਾਤ ਹੈ, ਕਿਹੜੀ ਧਰਮ ਹੈ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਉਹਨੂੰ ਠੀਕ ਕਰਨਾ ਹੈ। ਸੋ ਅਸੀਂ ਵੀ ਉਸ ਤੋਂ ਉੱਪਰ ਉੱਠ ਕੇ ਕੰਮ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਇਸੇ ਤਰ੍ਹਾਂ ਸਾਥ ਦਿਓਗੇ। ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ, ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ। ਸਾਨੂੰ ਲੋੜ ਹੈ, ਕਹਿੰਦੇ ਹੁੰਦੇ ਆ ਤੁਹਾਡਾ ਕੁੜਮ ਕਪੱਤਾ ਹੋਵੇ ਪਰ ਗੁਆਂਢੀ ਕਪੱਤਾ ਨਹੀਂ ਹੋਣਾ ਚਾਹੀਦਾ। ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ, ਇਹ ਸਾਨੂੰ ਗੁਰੂਆਂ ਨੇ ਸਿਖਾਇਆ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਧਾਇ, ਦੇਹੀ ਰੋਗ ਨਾ ਲੱਗਹੀ, ਪੱਲੇ ਸਭ ਕੁਝ ਪਾਏ। ਇਹ ਸਾਡੀ ਤਾਂ ਇਹ ਅ, ਅ, ਸ਼ੇਖ ਫਰੀਦ ਨੇ ਕਿਹਾ ਇਹ ਗੱਲ, ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ। ਤਾਂ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ 'ਚ ਲੱਭ ਕੇ ਦਿਖਾ ਦੇ, ਕੋਈ ਹੈ ਹੀ ਨਹੀਂ। ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ। ਚੜ੍ਹਦੀ ਕਲਾ ਦਾ ਮਤਲਬ ਹੈ, ਮਤਲਬ ਜਦੋਂ ਬੁਰੇ ਹਾਲਾਤ ਹੈ ਤਾਂ ਤੁਸੀਂ ਮਾਯੂਸ ਨਹੀਂ ਹੋਣਾ, ਡਿਪਰੈਸ਼ਨ 'ਚ ਨਹੀਂ ਜਾਣਾ। ਜੇ ਚੰਗੇ ਹਾਲਾਤ ਹੈ ਤਾਂ ਬਹੁਤਾ ਭੰਗੜਾ ਪਾਉਣ ਦੀ ਲੋੜ ਨਹੀਂ ਹੈ। ਖੁਸ਼ੀ ਵਿੱਚ ਵੀ ਸਮ- ਸਮਤਲ ਰਹਿਣਾ, ਦੁੱਖ ਵਿੱਚ ਵੀ ਸਮਤਲ ਰਹਿਣਾ, ਇਹ ਚੜ੍ਹਦੀ ਕਲਾ ਜੀ। ਠੀਕ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ, ਇਹ ਜਿਹੜੇ ਕਨਸੈਪਟ ਹੈ, ਇਹਦੇ ਕਰਕੇ ਪੰਜਾਬ ਬਚਿਆ। ਸਾਡੀ ਚਾਹੇ ਕੋਈ ਮਦਦ ਕਰੇ ਨਾ ਕਰੇ, ਅਸੀਂ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ। ਮੈਂ ਡੇਢ ਮਹੀਨਾ ਹੜ੍ਹਾਂ 'ਚ ਰਿਹਾ, ਡਾਕਟਰ ਅਦਿੱਤੀ ਪਠਾਨਕੋਟ ਦੇ ਸਿਵਲ ਸਰਜਨ ਸੀ। ਮਤਲਬ ਤੁਸੀਂ ਕਹਿ ਲਓ ਵੀ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਸਿਵਾਏ ਕੁਝ ਨਹੀਂ ਬਚਿਆ ਸੀ। ਫਸਲ ਵੀ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਵੀ ਖਰਾਬ ਹੋ ਗਿਆ, ਡਿੱਗ ਗਿਆ ਜਾਂ ਡਿੱਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ, ਪਸ਼ੂ ਵੀ ਮਰ ਗਏ ਜਾਂ ਰੁੜ ਗਏ। ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲ ਨਾਲ। ਕੱਪੜੇ ਵੀ ਨਹੀਂ ਸੀ, ਉਹੀ ਤਨ ਦੇ ਕੱਪੜੇ ਸੀ। ਬਟ ਇਹ ਕਿਤੇ ਨਹੀਂ ਹੋਇਆ, ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੁੱਤਾ ਡੇਢ ਮਹੀਨੇ 'ਚ, ਇੱਕ ਵੀ ਬੰਦਾ। ਮੈਂ ਸਾਖੀ ਹਾਂ ਇਸ ਗੱਲ ਦਾ।